ਉਹ ਕਹਿੰਦਾ ਸਾਈਡ ਤੇ ਹੋ ਜਾ। ਆ ਗਈ। ਥੋੜਾ ਥੋੜਾ। ਨਹੀਂ ਇੱਕ ਨੌਕਰ ਹੀ। ਉਹ ਨੌਕਰ ਦਾ ਮਤਲਬ ਥੋੜੀ। ਹਾਂਜੀ ਹਾਂਜੀ। ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਬੰਦਿਆਂ ਮੂੰਹ ਬੰਨੇ ਆ ਕੋਈ ਗੱਲ ਹੈਗੀ। ਤੇ ਉਹ ਮੇਰੇ ਆਪ ਨੂੰ ਆਏਗਾ ਹਨੂ। ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ ਸਿਫੜਿਆ। ਉਹ ਮੇਰੇ ਡਾਟ ਤਾਂ ਕੀਤਾ ਉਹਨੇ ਰਵਾਵਰ ਕਰ ਲਿਆ ਉਹਨੇ। ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ। ਬਾਹਰ ਜਦ ਬਹਿ ਲੱਗੇ ਵੀ ਉਹ ਉਹਨਾਂ ਨੂੰ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰਨ। ਨਹੀਂ ਤੇ। ਬਾਤੋ ਭਾਈ ਇਤਨਾ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ। ਅੱਛਾ। ਵੱਜਿਆ ਉਹਨੇ। ਮਾਰੇ ਲਮ ਹੈਗੇ ਅਸਤੇ ਹੁਣ ਪੰਪ ਨਹੀਂ ਜੱਕ ਮਾਇਆ ਨਹੀਂ ਨਹੀਂ ਮੇਰੇ ਘਰ ਹਾਂਜੀ ਹਾਂਜੀ ਸਪਾਇਟ ਉਹ ਨਾ ਵੀ ਉਹ ਕਿਸ ਹਸਪਤਲ ਵੀ ਜਾ ਕੇ ਕੋ ਡਾਕਟਰ ਨੂੰ ਜਾ ਹਾਂ ਹਾਂ ਉਹ ਨਹੀਂ ਬੱਜੇ ਕਰਦੇ ਸਾਰੇ ਹਸਪਤਲ ਬੱਜੇ ਬੱਜੇ ਕਿੰਨੇ ਜਾਣੇ ਹੈ ਆਪਣੇ ਕੋਲ ਦੋ ਜਾਣੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੋਨੇ ਹੈਗੇ ਪਤਲੇ ਪਤਲੇ ਮੋਨੇ ਸੀ ਦੋਨੇ ਦੇਖੋ ਬਿੱਲਾ ਮੜਾ ਵਿੱਚ ਪਤਾ ਨਹੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹ ਨਾਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਆ ਮੈਂ ਉਹਨਾਂ ਦਾ ਸਾਹਬਤਾ ਹੀ ਦੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉਦਾਂ ਹੈ ਹਾਉ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਉਹ ਮੁੰਡੇ ਨੇ ਸਾਈਡ ਤੇ ਹੋ ਜਾਇਆ ਜਣਾ ਨਹੀਂ ਕੋ ਤੁਹਾਡੇ ਕੋ ਪੈਸੇ ਥੇਲੇ ਦੀ ਮੰਗ ਨਹੀਂ ਉਹ ਕੋਈ ਕੁਛ ਨਹੀਂ ਮੰਗਿਆ ਉਹਨਾਂ ਨੇ ਮੈਂ ਥੱਲੇ ਡਾੜ ਨੂੰ ਹੱਥ ਵਾਇਆ ਵਾ ਕਿ ਕੋਈ ਗੱਲਬਾਤ ਹੋਇਆ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਤੇ ਉਹ ਜਦ ਮੈਂ ਥੱਲੇ ਡਾੜ ਕੱਢਿਆ ਉਹਦੇ ਤੋਂ ਵਾਲੋ ਕੱਢ ਲਿਆ ਹੋ ਗਿਆ ਠੀਕ ਜਿਹਾ ਛੋਲੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਮਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ 46 ਪੁਲ ਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ ਇਨਫੋਰਮੇਸ਼ਨ ਮਿਲੀ ਸੀ ਡਸਟ ਦੇ ਉੱਥੇ ਉਹਨਾਂ ਹਸਪਤਾਲ ਆਪਾਂ ਆ ਗਏ ਆ ਤੇ ਹਸਪਤਾਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਤੇ ਆਪਾਂ ਜਿਹੜੀ ਉਹ ਕਰ ਰਹੇ ਨਹੀਂ ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅਮ੍ਰਿਤਸਰ ਤੇ